ਗੁਰਬਾਣੀ ਇਹ ਸਾਨੂੰ ਸਾਰਾ ਕੁਝ ਸਿਖਾ ਦਿੰਦੀ ਹੈ। ਗੁਰਬਾਣੀ ਸਾਰੀਆਂ ਚੀਜ਼ਾਂ ਦੀ ਕੁੰਜੀ ਹੈ। ਗੁਰਬਾਣੀ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਹੈ। ਗੁਰਬਾਣੀ ਗੁਰਬਾਣੀ ਨੂੰ ਤੁਸੀਂ ਆਪਣੀ ਸੋਚ ਨੂੰ ਮੁੱਖ ਰੱਖ ਕੇ ਨਹੀਂ ਪੜ੍ਹਨਾ ਕਿ ਮੈਂ ਕਿਸ ਵਾਸਤੇ ਗੁਰਬਾਣੀ ਪੜ੍ਹ ਰਿਹਾ। ਬਸ ਗੁਰਬਾਣੀ ਨੂੰ ਪੜ੍ਹਨਾ ਹੈ, ਸਤਿਗੁਰਾਂ ਦਾ ਅਮੋਲਕ ਖਜ਼ਾਨਾ ਹੈ, ਜਿਹਨੂੰ ਮਹਾਰਾਜ ਸਾਹਿਬ ਨੇ ਬਾਣੀ ਚ ਆਖਿਆ, ਕਹਿੰਦੇ ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਮਹਾਰਾਜ ਜੀ ਕਹਿੰਦੇ ਇਹ ਪਿਓ ਦਾਦੇ ਦਾ ਮੈਂ ਖਜ਼ਾਨਾ ਜਦੋਂ ਖੋਲ ਕੇ ਡਿੱਠਾ, ਭਾਵ ਦੇਖਿਆ ਨਾ, ਤੇ ਮੇਰੇ ਮਨ ਦੇ ਵਿੱਚ ਚੈਨ ਤੇ ਆਨੰਦ ਪੈ ਗਿਆ। ਹੁਣ ਖੋਲ ਕੇ ਦੇਖਣਾ ਕਿੱਦਾਂ? ਹੁਣ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਤੇ ਹੁਣ ਵੀ ਪ੍ਰਕਾਸ਼ ਹੈ। ਅਸੀਂ ਰੁਮਾਲਾ ਸਾਹਿਬ ਹਟਾਵਾਂਗੇ, ਮਹਾਰਾਜ ਸਾਹਿਬ ਜੀ ਦਾ ਮੁਖਵਾਕ ਲਵਾਂਗੇ, ਬਚਨ ਪੜਾਂਗੇ। ਖਜ਼ਾਨਾ ਕਿਵੇਂ ਖੋਲ ਕੇ ਵੇਖਿਆ ਜਾਣਾ? ਖਜ਼ਾਨਾ ਖੋਲ ਕੇ ਇਕੱਲਾ ਆਨੰਦ ਨਹੀਂ ਮਿਲਣਾ, ਖਜ਼ਾਨਾ ਤੇ ਖਰਚ ਕੇ ਆਨੰਦ ਮਿਲਣਾ। ਹੁਣ ਪੈਸਾ ਤੇ ਤੁਹਾਨੂੰ ਵੀ ਸਾਰਿਆਂ ਨੇ ਬਹੁਤ ਵੇਖਿਆ, ਦੁਨੀਆ ਹੀ ਵੇਖਦੀ ਹੈ। ਭਿਖਾਰੀ ਵੀ ਪੈਸਾ ਦਿਖਾ ਦੋ ਉਸ ਨੂੰ ਫੋਨ ਤੇ ਵੀ ਆਹ ਵੇਖ, ਲੱਖਾਂ ਰੁਪਏ ਦੇ ਢੇਰ ਲੱਗੇ ਪਏ ਆ। ਆਪਾਂ ਕਿਸੇ ਨੂੰ ਪੈਸਾ ਵਿਖਾ ਦਈਏ, ਬੈਂਕਾਂ 'ਚ ਚਲੇ ਜਾਈਏ, ਆਮ ਤੌਰ ਤੇ ਆਪਾਂ ਕਿਸੇ ਦੇ ਹੱਥ 'ਚ ਹੀ ਵੇਖ ਲੈਂਦੇ ਵੀ ਪੰਜ ਸੱਤ ਲੱਖ ਲਈ ਖੜਾ ਬੰਦਾ ਬੈਂਕ 'ਚ ਜਮ੍ਹਾਂ ਕਰਾਉਣ ਵਾਸਤੇ ਜਾਂ ਘਰ ਨੂੰ ਲੈ ਕੇ ਚੱਲੇ। ਪੈਸੇ ਨੂੰ ਵੇਖ ਕੇ ਕੀ ਹੋ ਜਾਣਾ? ਨਾ ਅਮੀਰ ਬਣੇ ਤੇ ਨਾ ਪੈਸੇ ਦਾ ਸੁੱਖ ਆਇਆ, ਬਸ ਵੇਖ ਲਿਆ। ਹੁਣ ਵੇਖਣ ਦਾ ਭਾਵ ਇੱਥੇ ਸਿਰਫ ਦੇਖਣਾ ਨਹੀਂ ਹੈ। ਗੁਰਬਾਣੀ ਦੇ ਜੋ ਮਹਾਰਾਜ ਸਾਹਿਬ ਨੇ ਬਚਨ ਵਰਤਿਆ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਡਿੱਠਾ ਦਾ ਭਾਵ ਹੈ ਵਿਚਾਰਨ ਤੋਂ, ਵਿਚਾਰਨ ਦਾ ਭਾਵ ਹੈ ਅਮਲ ਕਰਨ ਤੋਂ, ਅਮਲ ਕਰਨ ਦਾ ਭਾਵ ਹੈ ਆਪਣੇ ਜ਼ਿੰਦਗੀ ਦੇ ਵਿੱਚ ਆਪਣੀ ਜ਼ਿੰਦਗੀ ਦੇ ਉੱਪਰ ਉਸ ਨੂੰ ਇੰਪਲੀਮੈਂਟ ਕਰਨ ਤੋਂ, ਲਾਗੂ ਕਰਨ ਤੋਂ। ਡਿੱਠਾ ਦਾ ਭਾਵ ਇਹ ਹੈ, ਕੱਲਾ ਵੇਖ ਕੇ, ਸੁਣ ਕੇ, ਪੜ੍ਹ ਕੇ ਛੱਡ ਨਹੀਂ ਦੇਣਾ, ਉਸ ਦਾ ਰਸ ਲੈਣਾ ਹੈ, ਆਨੰਦ ਲੈਣਾ। ਹੁਣ ਆਪਣੇ ਕੋਲੇ ਪਦਾਰਥ ਤੇ ਬਹੁਤ ਸਾਰੇ, ਹੁਣ ਆਪਾਂ ਦੇਖ ਦੇਖ ਛੱਡੀ ਜਾਈਏ, ਉਹਨਾਂ ਪਦਾਰਥਾਂ ਦੀ ਤਸੀਰ ਨੇ ਤੇ ਤਦੇ ਅਸਰ ਕਰਨਾ ਨਾ ਜਦੋਂ ਅਸੀਂ ਉਹ ਪਦਾਰਥ ਛਕਾਂਗੇ। ਜਦੋਂ ਅਸੀਂ ਉਹ ਪਦਾਰਥ ਛਕਾਂਗੇ, ਦੇਖ ਲਿਆ, ਤੁਹਾਨੂੰ ਫਲ ਜਿਹੜਾ ਹੈ ਸੋਹਣਾ ਲੱਗਿਆ, ਵੇਖਿਆ ਵੀ ਹਾਂ ਸੋਹਣਾ ਲੱਗ ਰਿਹਾ, ਖਰਾਬ ਨਹੀਂ ਹੈ, ਖਰੀਦ ਲਿਆ, ਹੁਣ ਘਰ ਵੀ ਲੈ ਆਏ, ਕਿਚਨ 'ਚ ਰੱਖ ਵੀ ਲਿਆ, ਹੁਣ ਉਹਦੇ ਕੋਈ ਅਸਰ ਨਹੀਂ ਕਰਨਾ, ਕੋਈ ਤਾਕਤ ਨਹੀਂ ਦੇਣੀ ਉਸ ਨੇ। ਤਾਕਤ ਕਦੋਂ ਹੋਣੀ ਹੈ? ਜਦੋਂ ਕੱਟ ਕੇ ਅਸੀਂ ਉਸ ਨੂੰ ਛਕ ਲਿਆ, ਜਦੋਂ ਅਸੀਂ ਉਹਦਾ ਰਸ ਨਿਚੋੜ ਕੇ ਛਕ ਲਿਆ, ਫਿਰ ਉਹਨੇ ਸਾਡੇ ਸਰੀਰ ਨੂੰ ਤੱਤ ਦੇਣਾ। ਹੁਣ ਤੁਸੀਂ ਵਿਚਾਰ ਸੁਣ ਲਈ, ਮੈਂ ਵਿਚਾਰ ਕਰ ਲਈ, ਇਹਨਾਂ ਦੋਵੇਂ ਚੀਜ਼ਾਂ ਦਾ ਅਸਰ ਕਦੋਂ ਹੋਣਾ, ਕਦੋਂ ਲਾਗੂ ਹੋਣਾ? ਜਦੋਂ ਇਸ ਵਿਚਾਰ ਨੂੰ ਕਰਕੇ ਜਾਂ ਸੁਣਨ ਤੋਂ ਬਾਅਦ ਅਸੀਂ ਇੱਕ ਜਪਜੀ ਸਾਹਿਬ ਦਾ ਪਾਠ ਰੋਜ਼ ਕਰਨ ਲੱਗ ਪਈਏ, ਫਿਰ ਇਹਦਾ ਅਸਰ ਹੋਣਾ, ਫਿਰ ਸਤਿਗੁਰਾਂ ਦੀ ਕਿਰਪਾ ਵਾਪਰਨੀ ਹੈ। ਆਪਾਂ ਕਵਾਂਗੇ ਨਹੀਂ ਜੀ, ਅਸੀਂ ਤੇ ਬੜੇ ਚਿਰ ਤੋਂ ਸੁਣਦੇ ਆ ਰਹੇ ਹਾਂ, ਕੋਈ ਕਿਰਪਾ ਨਹੀਂ ਹੁੰਦੀ, ਕੋਈ ਰਹਿਮਤ ਨਹੀਂ ਹੁੰਦੀ। ਰਹਿਮਤ ਆਪੇ ਹੀ ਨਹੀਂ ਹੁੰਦੀ ਜਦ ਆਪਾਂ ਕੁਝ ਕਰਨਾ ਹੀ ਨਹੀਂ।
ਬਖਸ਼ਿਸ਼ ਆਪੇ ਹੀ ਨਹੀਂ ਹੁੰਦੀ। ਜਦ ਆਪਾਂ ਸੁਣ ਕੇ ਬੋਲ ਕੇ ਛੱਡ ਦੇਣਾ ਤੇ ਫਿਰ ਗੱਲ ਕੀ ਹੋਣੀ? ਕੁਝ ਵੀ ਨਹੀਂ ਹੋਣਾ, ਫਿਰ ਰਹਿਮਤ ਨਹੀਂ ਹੋਣੀ। ਬਖਸ਼ਿਸ਼ ਸਤਿਗੁਰਾਂ ਦੀ ਉਦੋਂ ਹੋਣੀ ਹੈ ਜਦੋਂ ਜਪਜੀ ਸਾਹਿਬ ਦਾ ਪਾਠ ਕਰਨਾ ਆਪਾਂ ਸਿੱਖ ਗਏ, ਆਪਾਂ ਰੋਜ਼ ਦਾ ਨੇਮ ਬਣਾ ਲਿਆ ਤੇ ਗੁਰੂ ਨਾਨਕ ਦੇਵ ਸਾਹਿਬ ਦੇ ਚਰਨਾਂ 'ਚ ਬੇਨਤੀਆਂ ਕਰਨ ਲੱਗ ਪਏ, ਮਹਾਰਾਜ ਧੰਨ ਗੁਰੂ ਨਾਨਕ ਦੇਵ ਜੀ ਕਿਰਪਾ ਕਰਿਓ, ਮੇਰੀ ਬਾਂਹ ਫੜ ਕੇ ਰੱਖਿਓ ਸਤਿਗੁਰੂ। ਤੇ ਜਦੋਂ ਸਤਿਗੁਰਾਂ ਨੇ ਬਾਂਹ ਫੜ ਲਈ, ਫੇਰ ਜ਼ਿੰਦਗੀ ਦੇ ਵਿੱਚ ਅਸਰ ਵਿਖਣਾ ਸ਼ੁਰੂ ਹੋਣਾ। ਉਸ ਤੋਂ ਪਹਿਲਾਂ ਆਪਾਂ ਕਹਿੰਦੇ ਹਾਂ ਵੀ ਦੇਗ ਬੜੀ ਕਰਾਈ ਜੀ, ਰੁਮਾਲਾ ਸਾਹਿਬ ਬੜੇ ਭੇਟਾ ਕੀਤੇ ਜੀ, ਬਹੁਤ ਕੁਝ ਕੀਤਾ ਤੇ ਮਹਾਰਾਜ ਸਾਹਿਬ ਨੇ ਅਸਰ ਹੀ ਨਹੀਂ ਕੀਤਾ, ਕਿਰਪਾ ਹੀ ਨਹੀਂ ਕੀਤੀ। ਕਿਰਪਾ ਕੀ ਹੋਣੀ ਹੈ, ਰਹਿਮਤ ਕੀ ਹੋਣੀ ਹੈ? ਕੱਲੀਆਂ ਦੇਗਾਂ ਕਰਾਉਣ ਨਾਲ ਆਨੰਦ ਨਹੀਂ ਬਣਨਾ। ਤੂੰ ਜਿਸ ਹੱਥਾਂ ਨਾਲ ਦੇਗ ਸਜਾਈ, ਕੱਲੀ ਮਾਇਆ ਦੇ ਕਰਕੇ ਗੱਲ ਨਹੀਂ ਬਣਨੀ। ਗੁਰਬਾਣੀ ਤਾਂ ਸਿੱਖ ਪੜ੍ਹਨੀ ਪੈਣੀ ਹੈ, ਗੁਰਬਾਣੀ ਤਾਂ ਸੁਣਨੀ ਪੈਣੀ ਹੈ, ਇਹੋ ਹੀ ਤੇਰੇ ਜ਼ਿੰਦਗੀ ਦਾ ਆਧਾਰ ਹੈ। ਉਹ ਤੂੰ ਆਪਣੀ ਮਾਇਆ ਨੂੰ ਸਫਲਾ ਕਰ ਰਿਹਾ, ਵੱਖਰੀ ਗੱਲ ਹੈ, ਪਰ ਮਾਇਆ ਨਾਲ ਜਿਹੜਾ ਹੈ ਸਹੂਲਤਾਂ ਮਿਲਦੀਆਂ, ਮਾਇਆ ਨਾਲ ਸੁੱਖ ਨਹੀਂ ਮਿਲਦਾ, ਮਾਇਆ ਨਾਲ ਆਨੰਦ ਦੀ ਅਵਸਥਾ ਪ੍ਰਾਪਤ ਨਹੀਂ ਹੁੰਦੀ, ਮਾਇਆ ਨਾਲ ਆਨੰਦ ਰਸ ਨਹੀਂ ਮਿਲਦਾ ਹੈ, ਮਾਇਆ ਨਾਲ ਸਿਰਫ ਕੁਝ ਸਮੇਂ ਦੀ ਸਹੂਲਤ ਮਿਲਦੀ ਹੈ। ਜੇ ਪਰਮ ਆਨੰਦ ਦੀ ਅਵਸਥਾ ਦੇ ਵਿੱਚ ਜਾਣਾ, ਫਿਰ ਆਪਣੀ ਜ਼ਬਾਨੋਂ ਜਪਣਾ ਪੈਣਾ ਸਤਨਾਮ ਸ਼੍ਰੀ ਵਾਹਿਗੁਰੂ, ਫਿਰ ਮਹਾਰਾਜ ਦੀ ਕਿਰਪਾ ਹੋਣੀ। ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਮਲਤਾਈ ਤੱਕ ਲੈ ਕੇ ਆਉਣਾ ਹੈ। ਆਪਾਂ ਮਨਾ ਵੀ ਰਹੇ ਹਾਂ ਮਹਾਰਾਜ ਸਾਹਿਬ ਦਾ ਦਿਹਾੜਾ ਤੇ ਮੰਨ ਵੀ ਲੈਣਾ ਹੈ। ਜ਼ਿੰਦਗੀ 'ਚ ਆਪਣੇ ਦਿਨ ਵਿੱਚ ਚੌਵੀ ਘੰਟੇ ਗਿਣੇ ਜਾਂਦੇ ਆ। ਦਿਨ ਦਾ ਭਾਵ ਸੂਰਜ ਚੜ੍ਹਨ ਤੋਂ ਨਹੀਂ ਹੈ, ਦਿਨ ਦਾ ਭਾਵ ਜਿਹੜਾ ਸਾਰੇ ਦਿਨ ਤੋਂ ਹੈ, ਚੌਵੀ ਘੰਟਿਆਂ ਤੋਂ ਹੈ, ਜਿਹਦੇ ਵਿੱਚ ਰਾਤ ਵੀ ਸ਼ਾਮਲ ਹੈ। ਜਾਂ ਇਉਂ ਕਹਿ ਲਓ ਇੱਕ ਤਰੀਕ ਵਿੱਚ ਚੌਵੀ ਘੰਟੇ ਹੁੰਦੇ ਆ, ਇੱਕ ਕੈਲੰਡਰ ਡੇ ਦੇ ਵਿੱਚ ਚੌਵੀ ਘੰਟੇ ਹੁੰਦੇ ਆ, ਤੇ ਚੌਵੀ ਘੰਟਿਆਂ ਦੇ ਵਿੱਚ ਕਿਸੇ ਵੀ ਵਕਤ ਜਦੋਂ ਤੁਹਾਨੂੰ ਵਕਤ ਲੱਗਦਾ, ਆਪਣੇ ਨਿਤਨੇਮ ਤੋਂ ਲਹਿਦਾ ਇੱਕ ਜਪਜੀ ਸਾਹਿਬ ਦਾ ਪਾਠ ਆਪਣੇ ਪੱਲੇ ਬੰਨੋ। ਜੇ ਚਾਹੁੰਦੇ ਹੋ ਵੀ ਹਰ ਵੇਲੇ ਅਸੀਂ ਆਨੰਦ 'ਚ ਰਹੀਏ, ਹਰ ਵੇਲੇ ਚੜ੍ਹਦੀ ਕਲਾ 'ਚ ਰਹੀਏ ਤੇ ਗੁਰੂ ਨਾਨਕ ਦੀਆਂ ਮਿਹਰਾਂ ਹੁੰਦੀਆਂ ਰਹਿਣ, ਅਸੀਂ ਜਿਸ ਕੰਮ ਨੂੰ ਹੱਥ ਪਾਈਏ ਉਹ ਤਰੱਕੀ ਵੱਲ ਜਾਵੇ, ਤੇ ਫਿਰ ਇਹ ਮਹਾਰਾਜ ਸਾਹਿਬ ਦੇ ਚਰਨਾਂ ਦੇ ਵਿੱਚ ਇੱਕ ਗੱਲ ਪੱਕੀ ਕਰ ਲਓ, ਜਾਂ ਤੇ ਮੈਂ ਚੌਵੀ ਘੰਟਿਆਂ 'ਚ ਇੱਕ ਜਪਜੀ ਸਾਹਿਬ ਦਾ ਪਾਠ ਕਰਨਾ ਜਾਂ ਫਿਰ ਸੁਣਨਾ, ਇਹ ਆਪਣਾ ਨੇਮ ਪੱਕਾ ਕਰੋ। ਜਿਹੜੇ ਮਰਜ਼ੀ ਵਕਤ, ਅੱਜ ਸ਼ਾਮ ਨੂੰ ਕਰ ਲਿਆ, ਕੱਲ੍ਹ ਨੂੰ ਭਾਵੇਂ ਅੰਮ੍ਰਿਤ ਵੇਲੇ ਕਰ ਲਓ, ਦੁਪਹਿਰੇ ਕਰ ਲਓ, ਨਿਤਨੇਮ ਤੋਂ ਇਲਾਵਾ। ਫਿਰ ਮਹਾਰਾਜ ਸਾਹਿਬ ਨੂੰ ਉਹ ਜਪਜੀ ਸਾਹਿਬ ਦਾ ਪਾਠ ਕਰਕੇ ਬੇਨਤੀ ਕਰਨੀ ਹੈ ਕਿ ਸਤਿਗੁਰੂ ਜੀ ਕਿਰਪਾ ਕਰੋ, ਮਿਹਰ ਕਰੋ, ਰਹਿਮਤ ਕਰੋ ਗੁਰੂ ਨਾਨਕ ਦੇਵ ਜੀ ਮਹਾਰਾਜ, ਮੇਰੀ ਬਾਂਹ ਫੜ ਕੇ ਰੱਖਿਓ ਸਤਿਗੁਰੂ। ਤੇ ਜਿਨ੍ਹਾਂ ਦੀਆਂ ਬਾਹਾਂ ਗੁਰੂ ਨਾਨਕ ਫੜ ਲੈਂਦਾ, ਉਹਨਾਂ ਨੂੰ ਸੰਸਾਰ ਦੇ ਵਿੱਚ ਫਿਰ ਕਦੇ ਕੋਈ ਡੁਬੋ ਨਹੀਂ ਸਕਦਾ, ਉਹਨਾਂ ਨੂੰ ਸੰਸਾਰ ਦੇ ਵਿੱਚ ਕਦੇ ਕੋਈ ਮਾਰ ਨਹੀਂ ਸਕਦਾ, ਉਹਨਾਂ ਦੀ ਸੰਸਾਰ 'ਚ ਕਦੇ ਕੋਈ ਹਾਨੀ ਨਹੀਂ ਕਰ ਸਕਦਾ। ਗੁਰੂ ਨਾਨਕ ਦਾ ਸਿੱਖ ਇੱਕ ਪਾਸੇ ਹੋਏਗਾ ਤੇ ਸਾਰਾ ਸੰਸਾਰ ਇੱਕ ਪਾਸੇ ਹੋਏਗਾ, ਫਿਰ ਵੀ ਉਹ ਗੁਰੂ ਨਾਨਕ ਦੇ ਸਿੱਖ ਨੂੰ ਹਰਾ ਨਹੀਂ ਸਕੇਗਾ। ਇਹ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਈਏ ਆਪਾਂ।
ਇਹ ਗੱਲ ਆਪਾਂ ਆਪਣੀ ਜ਼ਿੰਦਗੀ 'ਚ ਸ਼ਾਮਲ ਕਰੀਏ ਤੇ ਜੋ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਫਿਰ ਉਹ ਮਿਹਰ ਸਾਡੇ ਤੇ ਵਾਪਰੇਗੀ ਜੋ ਪਹਿਲੇ ਮੁੱਖ ਵਾਕ ਦੇ ਰੂਪ ਦੇ ਵਿੱਚ ਸਤਿਗੁਰਾਂ ਨੇ ਬਚਨ ਸਾਨੂੰ ਦਿੱਤੇ ਹੈ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਮਹਾਰਾਜ ਜੀ ਫਿਰ ਉਹ ਰਹਿਮਤ ਵਰਤਾ ਦੇਣਗੇ ਜੋ ਬਾਣੀ ਦੇ ਵਿੱਚ ਕਿਰਪਾ ਕਰ ਰਹੇ ਆ, ਉਹ ਬਚਨ ਸੱਚ ਕਰਕੇ ਵਰਤ ਜਾਣਗੇ। ਪਰ ਜੇ ਅਸੀਂ ਉਹਨਾਂ ਬਚਨਾਂ ਦੇ ਉੱਪਰ ਚੱਲਣ ਦਾ ਤਹੱਈਆ ਹੀ ਨਹੀਂ ਕਰਾਂਗੇ, ਫੇਰ ਗੱਲ ਔਖੀ ਹੈ। ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ, ਉਹਨਾਂ ਨੇ ਕੈਸੀ ਦਇਆ ਕੀਤੀ, ਕੈਸੀ ਕਿਰਪਾ ਕੀਤੀ ਦੁਨੀਆ ਦੇ ਵਿੱਚ। ਮੈਂ ਪਹਿਲਾਂ ਵੀ ਬਚਨ ਕੀਤਾ, ਗ੍ਰੰਥ ਬਹੁਤ ਹੈ, ਸਾਰੇ ਸਤਿਕਾਰਯੋਗ ਹੈ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਮੁਕਾਬਲਾ ਕੋਈ ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਤੁਲ ਕੋਈ ਨਹੀਂ। ਜਦੋਂ ਤੁਸੀਂ ਕਿਤੇ ਉਸ ਗ੍ਰੰਥਾਂ ਨੂੰ ਪੜ੍ਹੋਗੇ ਨਾ, ਤੇ ਕਦੇ ਸਮਾਂ ਬਣੇ, ਚਲੋ ਆਪਾਂ ਦੂਜੇ ਦੇ ਗ੍ਰੰਥਾਂ ਨੂੰ ਤੇ ਕੀ ਪੜ੍ਹਨਾ, ਸਾਡੇ ਕੋਲੇ ਆਪਣਾ ਗ੍ਰੰਥ ਪੜ੍ਹਨ ਦਾ ਹੀ ਸਮਾਂ ਹੈ ਨਹੀਂ, ਆਪਾਂ ਦੂਸਰੇ ਦੇ ਬੋਲਾਂ ਨੂੰ ਤੇ ਕੀ ਜਾਣਨਾ, ਆਪਣੇ ਕੋਲੇ ਆਪਣਾ ਹੀ ਸਮਾਂ ਹੈ ਨਹੀਂ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹ ਲਈਏ। ਬੜੇ ਸਿੱਖ ਐਸੇ ਨੇ ਸੰਸਾਰ ਤੇ ਜਿਵੇਂ ਆਏ ਤੇ ਉਵੇਂ ਹੀ ਚਲੇ ਜਾਂਦੇ ਆ। ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸੰਪੂਰਨ ਰੂਪ ਦੇ ਵਿੱਚ ਇੱਕ ਵਾਰੀ ਦਰਸ਼ਨ ਨਹੀਂ ਕੀਤੇ ਹੁੰਦੇ ਗੁਰਸਿੱਖਾਂ ਨੇ, ਸਾਰੀ ਜ਼ਿੰਦਗੀ ਇਦਾਂ ਲੰਘ ਜਾਂਦੀ ਉਹਨਾਂ ਦੀ। ਜਿਨ੍ਹਾਂ ਦੇ ਨਾਮ ਦੇ ਨਾਲ ਸਿੰਘ ਲੱਗਦਾ, ਕੌਰ ਲੱਗਦਾ, ਸਾਰੀ ਸਾਰੀ ਉਮਰ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਉਹਨਾਂ ਨੇ ਦਰਸ਼ਨ ਹੀ ਨਹੀਂ ਕੀਤੇ ਹੁੰਦੇ, ਸਾਰੀ ਉਮਰ ਲੰਘ ਜਾਂਦੀ ਹੈ। ਦਰਸ਼ਨ ਦਾ ਭਾਵ ਜਾਂ ਤਾਂ ਪੜ੍ਹ ਲਓ ਜਾਂ ਫਿਰ ਸੁਣ ਲਓ, ਦੋਵੇਂ ਤਰੀਕਿਆਂ ਨਾਲ ਦਰਸ਼ਨ ਹੋ ਸਕਦੇ ਮਹਾਰਾਜ ਸੱਚੇ ਪਾਤਸ਼ਾਹ ਦੇ। ਹੁਣ ਉਹ ਤੁਹਾਡੀ ਇੱਛਾ ਹੈ, ਤੁਹਾਡੀ ਮਰਜ਼ੀ ਹੈ ਕਿਸ ਢੰਗ ਦੇ ਨਾਲ ਤੁਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਜਿਹੜੇ ਉਹ ਦਰਸ਼ਨ ਕਰਨਾ ਚਾਹੁੰਦੇ ਆ। ਸਮਾਂ ਤੇ ਵਕਤ ਬਣੇ ਨਾ, ਇਦਾਂ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਇਹ ਸਮਾਂ ਲੈ ਕਰਕੇ ਆਓ, ਵਕਤ ਲੈ ਕਰਕੇ ਆਓ, ਤਾਂ ਕਿ ਅਸੀਂ ਮਹਾਰਾਜ ਸਾਹਿਬ ਜੀ ਦਾ ਦਿਹਾੜਾ ਅੱਜ ਮਨਾ ਰਹੇ ਹਾਂ ਤੇ ਸਾਡੀ ਜ਼ਿੰਦਗੀ ਦੇ ਵਿੱਚ ਇੱਥੇ ਤੱਕ ਪਹੁੰਚ ਜਾਏ ਕਿ ਅਸੀਂ ਸਤਿਗੁਰਾਂ ਦੀਆਂ ਇਹ ਖੁਸ਼ੀਆਂ ਪ੍ਰਾਪਤ ਕਰ ਸਕੀਏ, ਲੋਕ ਵੀ ਸੁਹੇਲਾ ਹੋ ਜਾਏ ਤੇ ਪਰਲੋਕ ਵੀ ਸੁਹੇਲਾ। ਮਹਾਰਾਜ ਜੀ ਨੇ ਆਖਿਆ, ਲੋਕ ਸੁਖੀਆ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਇਹ ਵਡਭਾਗੀ ਅਸੀਂ ਵੱਡੇ ਬਣ ਜਾਈਏ। ਇਦਾਂ ਸਤਿਗੁਰਾਂ ਦੀ ਫਿਰ ਸਤਿਗੁਰਾਂ ਦੀ ਸਾਡੇ ਤੇ ਇਹ ਰਹਿਮਤ ਕਿਰਪਾ ਹੋ ਜਾਣੀ ਹੈ, ਇਹ ਬਖਸ਼ਿਸ਼ ਹੋ ਜਾਣੀ ਸਤਿਗੁਰਾਂ ਦੀ। ਬੜੇ ਇਤਿਹਾਸ ਦੇ ਐਸੇ ਬਚਨ ਨੇ ਜਿਨ੍ਹਾਂ ਬਚਨਾਂ ਦੇ ਅੰਦਰ ਸਤਿਗੁਰਾਂ ਨੇ ਇਹ ਕਿਰਪਾ ਕੀਤੀ। ਜਦੋਂ ਕੋਈ ਸਾਨੂੰ ਸਿਖਾ ਦਿੰਦਾ ਨਾ ਗੱਲ, ਫਿਰ ਢੰਗ ਆ ਜਾਂਦਾ ਗੁਰਬਾਣੀ ਦਾ, ਅਰਦਾਸ ਕਰਨ ਦਾ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਦੀ ਇੱਕ ਨਿੱਕੀ ਜਿਹੀ ਬੜੀ ਪਿਆਰੀ ਵਾਰਤਾ ਹੈ।
ਬੜੇ ਵਾਰ ਆਪਾਂ ਇਹ ਸੁਣਦੇ ਹਾਂ, ਪਰ ਇਹਦੇ ਵਿੱਚੋਂ ਇੱਕ ਤੱਤ ਕੱਢਣ ਦਾ ਯਤਨ ਕਰਨਾ। ਇੱਕ ਮਾਈ ਸੁਲੱਖਣੀ ਆਈ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ, ਕਹਿੰਦੀ ਮਹਾਰਾਜ ਬੜਾ ਸਮਾਂ ਬੀਤ ਗਿਆ ਸ਼ਾਦੀ ਹੋਏ ਨੂੰ, ਵਿਆਹ ਹੋਏ ਨੂੰ, ਤੇ ਸਤਿਗੁਰੂ ਸੱਚੇ ਪਾਤਸ਼ਾਹ ਮੇਰੇ ਕੋਲੇ ਨਾ ਕੋਈ ਪੁੱਤਰ ਨਾ ਧੀ, ਤੇ ਤੁਸੀਂ ਮੇਰੇ ਤੇ ਇਹ ਕਿਰਪਾ ਕਰੋ, ਰਹਿਮ ਕਰੋ, ਬਖਸ਼ਿਸ਼ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਦਰੋਂ ਘਰੋਂ ਬਖਸ਼ਿਸ਼ਾਂ ਦੇ ਘਰ ਦੇ ਵਿੱਚੋਂ ਮੈਨੂੰ ਪੁੱਤਰ ਦੀ ਦਾਤ ਦਿਓ। ਤੇ ਗੁਰੂ ਹਰਗੋਬਿੰਦ ਸਾਹਿਬ ਨੇ ਉਸ ਮਾਈ ਵੱਲ ਤੱਕਿਆ, ਨਿਹਾਰ ਕੇ ਉਸ ਮਾਈ ਨੂੰ ਦੇਖ ਕੇ ਬੜੇ ਪਿਆਰ ਨਾਲ ਮਹਾਰਾਜ ਸੱਚੇ ਪਾਤਸ਼ਾਹ ਇੱਕੋ ਦਮ ਉਸ ਨੂੰ ਜਵਾਬ ਦਿੰਦਿਆਂ ਹੋਇਆਂ ਕਹਿਣ ਲੱਗੇ, ਮਾਈ ਤੇਰੇ ਘਰ ਨਹੀਂ ਪੁੱਤਰ ਹੋ ਸਕਦਾ। ਮਾਈ ਨੇ ਹੱਥ ਤਾਂ ਜੋੜੇ, ਮਹਾਰਾਜ ਸਾਹਿਬ ਨੂੰ ਬੜੇ ਤਰਸ ਭਰੀਆਂ ਨਜ਼ਾਰਾਂ ਨਜ਼ਰਾਂ ਨਾਲ ਵੇਖਦੀ ਹੈ। ਮਹਾਰਾਜ ਕਹਿੰਦੇ, ਮਾਈ ਤੇਰੇ ਘਰ ਪੁੱਤਰ ਨਹੀਂ ਹੋ ਸਕਦਾ, ਮੈਂ ਤੈਨੂੰ ਪੁੱਤਰ ਕਿੱਥੋਂ ਦੇ ਦਿਆਂ? ਮਾਈ ਤੇਰੇ ਤੇ ਲੇਖਾਂ ਭਾਗਾਂ ਦੇ ਵਿੱਚ, ਕਰਮਾਂ ਦੇ ਵਿੱਚ ਲਿਖਿਆ ਹੀ ਨਹੀਂ ਹੋਇਆ, ਮੈਂ ਤੈਨੂੰ ਪੁੱਤਰ ਕਿੱਥੋਂ ਦੇ ਦਿਆਂ? ਹੁਣ ਮਹਾਰਾਜ ਸਾਹਿਬ ਨੇ ਜਦੋਂ ਗੱਲ ਮੁੱਕਦੀ ਕਰ ਦਿੱਤੀ, ਨਿਬੇੜ ਦਿੱਤੀ, ਤੇ ਮਾਈ ਨਿਰਾਸ਼ ਹੋ ਗਈ। ਜਾਣ ਲੱਗੀ, ਜਦੋਂ ਗੁਰਸਿੱਖ ਦਾ ਮਿਲਾਪ ਹੋਇਆ, ਗੁਰਸਿੱਖ ਕਹਿੰਦਾ, ਮਾਈ ਬੇਨਤੀ ਤਾਂ ਤੂੰ ਕੀਤੀ। ਕਹਿੰਦੀ ਮੈਂ ਬੇਨਤੀ ਤਾਂ ਕੀਤੀ ਪਰ ਗੁਰੂ ਨੇ ਕਬੂਲ ਨਾ ਕੀਤੀ। ਗੁਰਸਿੱਖ ਕਹਿੰਦਾ, ਮਾਈ ਤੂੰ ਬੇਨਤੀ ਤਾਂ ਕੀਤੀ ਪਰ ਤੈਨੂੰ ਬੇਨਤੀ ਕਰਨੀ ਨਾ ਆਈ, ਕਬੂਲ ਤਾਂ ਕਰ ਲਏਗਾ, ਕਬੂਲ ਤਾਂ ਕਰ ਲਏਗਾ ਜਦੋਂ ਤੂੰ ਭਾਵਨਾ ਤੇ ਪਿਆਰ ਦੇ ਵਿੱਚ ਆ ਕੇ ਏਦਾਂ ਬੇਨਤੀ ਕਰ ਜਿੱਦਾਂ ਤੈਨੂੰ ਮੈਂ ਦੱਸ ਰਿਹਾ। ਉਹ ਗੁਰਸਿੱਖ ਨੇ ਸਿਖਾਇਆ ਤੇ ਇੱਕ ਕਲਮ ਦੇ ਕਰਕੇ, ਪੈਨ ਦੇ ਕਰਕੇ ਨਾ ਮਾਈ ਨੂੰ ਆਖਿਆ, ਜਾ ਹੁਣ ਮਹਾਰਾਜ ਨੂੰ ਬੇਨਤੀ ਕਰ। ਤੇ ਫੇਰ ਸਤਿਗੁਰਾਂ ਦੇ ਸਨਮੁਖ ਆ ਗਈ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਘੋੜੇ ਤੇ ਸਵਾਰ ਹੈ, ਸੋਹਣਾ ਚਿੱਟਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸੀਸ ਦੇ ਉੱਤੇ ਦੁਮਾਲਾ ਚੜਾਇਆ ਹੋਇਆ, ਸੋਹਣੇ ਸਤਿਗੁਰਾਂ ਦੇ ਵਸਤਰ ਪਾਏ ਹੋਏ ਹੈ। ਮਾਈ ਫੇਰ ਸਤਿਗੁਰਾਂ ਦੇ ਘੋੜੇ ਦੇ ਅਗਾੜੀ ਆ ਕੇ ਖਲੋਤੀ ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਬੇਨਤੀ ਕਰਦੀ ਹੋਈ ਕਹਿਣ ਲੱਗੀ, ਕਹਿੰਦੀ ਸੋਹਣੀਏ ਦਾੜੀਏ ਚਿੱਟੀਏ ਪੱਗੇ, ਅਰਜ ਕਰੇਨੀਆਂ ਮੈਂ ਤੇਰੇ ਅੱਗੇ, ਨਾਮ ਸੁਲੱਖਣੀ ਪਿੰਡ ਮੇਰਾ ਚੱਬੇ। ਚੱਬੇ ਦੇ ਰਹਿਣ ਵਾਲੀ ਸੀ ਮਾਈ ਸੁਲੱਖਣੀ, ਉਹਦਾ ਨਾਮ ਹੈ। ਬੜੇ ਪਿਆਰ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਬੇਨਤੀ ਕਰਦੀ ਹੈ, ਕਿਉਂਕਿ ਮਹਾਰਾਜ ਸਾਹਿਬ ਜੀ ਦਾ ਦਾੜਾ ਬੜਾ ਸੋਹਣਾ ਹੈ, ਸੋਹਣੀ ਮਹਾਰਾਜ ਸਾਹਿਬ ਦੇ ਚਿੱਟੇ ਰੰਗ ਦੀ ਦਸਤਾਰ ਸਜੀ ਹੋਈ ਹੈ। ਤੇ ਮਹਾਰਾਜ ਸਾਹਿਬ ਜੀ ਦੇ ਮੁਖ ਵੱਲ ਵੇਖ ਕੇ ਕਹਿੰਦੀ, ਸੋਹਣੀਏ ਦਾੜੀਏ ਚਿੱਟੀਏ ਪੱਗੇ, ਅਰਜ ਕਰੇਨੀਆਂ ਮੈਂ ਤੇਰੇ ਅੱਗੇ, ਨਾਮ ਸੁਲੱਖਣੀ ਪਿੰਡ ਮੇਰਾ ਚੱਬੇ, ਖਾਲੀ ਜਾਂਦੀ ਨੂੰ ਕੋਈ ਤਾਂ ਭਾਗ ਲੱਗੇ। ਮਹਾਰਾਜ ਮੈਂ ਖਾਲੀ ਜਾਣ ਡਈ ਆ ਤੇਰੇ ਘਰੋਂ, ਕੋਈ ਤਾਂ ਭਾਗ ਲੱਗੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਮਾਈ ਤੈਨੂੰ ਜਵਾਬ ਦਿੱਤਾ ਤੇ ਹੈ, ਤੇਰੇ ਤੇ ਲੇਖਾਂ ਵਿੱਚ ਹੀ ਨਹੀਂ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਅਗਾੜੀ ਕਲਮ ਕਰਕੇ ਕਹਿੰਦੀ, ਮਹਾਰਾਜ ਮੰਨ ਲਿਆ ਮੇਰੇ ਲੇਖਾਂ 'ਚ ਨਹੀਂ ਲਿਖਿਆ ਹੋਇਆ, ਪਰ ਮੇਰੀ ਹੁਣ ਤੂੰ ਵੀ ਮੰਨ ਲੈ, ਲਿਖਣ ਵਾਲਾ ਉੱਥੇ ਵੀ ਤੂੰ ਸੀ ਤੇ ਲਿਖਣ ਵਾਲਾ ਇੱਥੇ ਵੀ ਤੂੰ ਹੈ, ਉੱਥੇ ਨਹੀਂ ਲਿਖਿਆ ਤੇ ਕੋਈ ਗੱਲ ਨਹੀਂ, ਆ ਕਲਮ ਫੜ ਤੇ ਹੁਣ ਮੇਰੇ ਮੱਥੇ 'ਚ ਲਿਖ ਦੇ, ਫਿਰ ਹੁਣ ਮੇਰੇ ਭਾਗਾਂ 'ਚ ਲਿਖ ਦੇ, ਹੁਣ ਕਿਰਪਾ ਹੋ ਜਾਣੀ ਹੈ। ਮਹਾਰਾਜ ਮੈਂ ਮੰਨ ਲਿਆ ਵੀ ਮੇਰੇ ਲੇਖਾਂ 'ਚ ਨਹੀਂ ਲਿਖਿਆ, ਪਰ ਤੂੰ ਵੀ ਇਹ ਮੇਰੀ ਬੇਨਤੀ ਮੰਨਣਾ, ਲਿਖਣ ਵਾਲਾ ਤਾਂ ਉੱਥੇ ਵੀ ਤੂੰ ਸੀ, ਲਿਖਣ ਵਾਲਾ ਇੱਥੇ ਵੀ ਤੂੰ ਹੈ, ਉੱਥੇ ਨਹੀਂ ਲਿਖਿਆ ਤੇ ਕੀ ਹੋਇਆ, ਤੇ ਹੁਣ ਮੇਰੇ ਮੱਥੇ ਤੇ ਲਿਖ ਦੇ। ਮਾਈ ਨੇ ਆਖਿਆ ਸੀ, ਸੋਹਣੀਏ ਦਾੜੀਏ ਚਿੱਟੀਏ ਪੱਗੇ, ਅਰਜ ਕਰੇਨੀਆਂ ਮੈਂ ਤੇਰੇ ਅੱਗੇ, ਨਾਮ ਸੁਲੱਖਣੀ ਪਿੰਡ ਮੇਰਾ ਚੱਬੇ, ਖਾਲੀ ਜਾਂਦੀ ਨੂੰ ਕੋਈ ਭਾਗ ਲੱਗੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਉਹਦੀ ਬੇਨਤੀ ਸੁਣ ਕੇ ਕਲਮ ਉਹਦੇ ਹੱਥੋਂ ਫੜੀ ਤੇ ਮਹਾਰਾਜ ਜਦੋਂ ਲਿਖਣ ਲੱਗੇ ਨਾ, ਘੋੜੇ ਨੇ ਆਪਣਾ ਪੌੜ ਹਿਲਾ ਲਿਆ। ਆਮ ਤੌਰ ਤੇ ਘੋੜੇ ਚੰਚਲ ਹੁੰਦੇ ਆ, ਟਿਕ ਕੇ ਖਲੋਂਦੇ ਨਹੀਂ ਆ, ਤੇ ਕੁਝ ਮਹਾਰਾਜ ਸਾਹਿਬ ਜੀ ਦੇ ਸਰੀਰ ਦਾ ਵਜ਼ਨ ਬਹੁਤ ਜ਼ਿਆਦਾ ਸੀ। ਜਦੋਂ ਘੋੜੇ ਨੇ ਆਪਣਾ ਪੌੜ ਹਿਲਾਇਆ, ਗੁਰਮੁਖੀ ਦਾ ਏਕਾ ਲਿਖਣਾ ਸੀ, ਉਹਦਾ ਮੂੰਹ ਖੁੱਲਾ ਰਹਿ ਗਿਆ ਤੇ ਉਹ ਸਾਤਾ ਬਣ ਗਿਆ। ਸਾਤਾ ਬਣ ਗਿਆ ਤੇ ਸਤਿਗੁਰੂ ਉਹਦੇ ਜਦੋਂ ਸਾਤਾ ਮੱਥੇ ਤੇ ਲਿਖਿਆ ਗਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਮੁਸਕਰਾ ਪਏ, ਮੁਸਕਰਾ ਪਏ, ਮੁਸਕਰਾ ਕੇ ਕਹਿਣ ਲੱਗੇ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਨਾਮ ਤੇਰਾ ਸੁਲੱਖਣੀ ਪਿੰਡ ਤੇਰਾ ਚੱਬੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਇੱਥੇ ਦਾਤ ਲੈਣ ਆਈ ਸਨ। ਜਿਵੇਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਉਸ ਨੇ ਬੇਨਤੀ ਕੀਤੀ ਸੀ ਵੀ ਤੂੰ ਗੁਰੂ ਨਾਨਕ ਅੱਗੇ ਅਰਜ਼ ਕਰਦੀ ਆਂ, ਨਾਮ ਤੇਰਾ ਸੁਲੱਖਣੀ ਪਿੰਡ ਤੇਰਾ ਚੱਬੇ, ਖਾਲੀ ਜਾਂਦੀ ਨੂੰ ਤੈਨੂੰ ਤਾਂ ਬੜੇ ਹੀ ਭਾਗ ਲੱਗੇ, ਤੂੰ ਇੱਕ ਪੁੱਤਰ ਲੈਣਾ ਸੀ ਪਰ ਤੈਨੂੰ ਗੁਰੂ ਘਰੋਂ ਸੱਤ ਸੱਤ ਪੁੱਤਰ ਲੱਭੇ। ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ, ਤੂੰ ਇੱਕ ਪੁੱਤਰ ਲੈਣ ਆਈ ਸੀ ਸੁਲੱਖਣੀਏ, ਗੁਰੂ ਨਾਨਕ ਨੇ ਤੇਰੇ ਤੇ ਕਿਰਪਾ ਕਰ ਦਿੱਤੀ ਆ, ਹੁਣ ਤੈਨੂੰ ਇੱਕ ਨਹੀਂ, ਹੁਣ ਤੈਨੂੰ ਸੱਤ ਪੁੱਤਰਾਂ ਦੀ ਦਾਤ ਗੁਰੂ ਘਰ ਤੋਂ ਮਿਲ ਗਈ ਹੈ। ਇਹ ਤੈਨੂੰ ਸੱਤ ਪੁੱਤਰਾਂ ਦੀ ਦਾਤ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਨੇ ਬਖਸ਼ਿਸ਼ ਕੀਤੀ ਹੈ। ਹੁਣ ਉਹਦੇ ਬੇਨਤੀ ਤਾਂ ਪਹਿਲਾਂ ਵੀ ਕੀਤੀ ਸੀ, ਹੁਣ ਆਪਾਂ ਵੀ ਕਈ ਵਾਰੀ ਬੇਨਤੀ ਕਰਦੇ ਹਾਂ, ਮਹਾਰਾਜ ਸਾਹਿਬ ਨੂੰ ਅਰਦਾਸਾਂ ਕਰਦੇ ਹਾਂ ਤੇ ਬੜੇ ਸੰਗਤ ਨਾ ਫੋਨ ਕਰਦੀ ਸਾਨੂੰ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ, ਇੰਟਰਨੈਟ ਦਾ ਸਮਾਂ ਹੈ, ਕੋਈ ਕਿਸੇ ਜਗ੍ਹਾ ਦੇ ਉੱਪਰ ਮੈਸੇਜ ਕਰ ਦਿੰਦੇ ਆ, ਕੋਈ ਕਿਸੇ ਜਗ੍ਹਾ ਤੇ ਲਿਖ ਕੇ ਸਾਨੂੰ ਸੁਨੇਹਾ ਦਿੰਦੇ ਆ ਜਾਂ ਫੋਨ ਕਰ ਦਿੰਦੀ ਆ ਸੰਗਤ ਵੀ ਭਾਈ ਸਾਹਿਬ ਬਾਣੀ ਪੜ੍ਹਦਿਆਂ ਬੜਾ ਸਮਾਂ ਹੋ ਗਿਆ, ਅਰਦਾਸਾਂ ਕਰਦਿਆਂ ਬੜਾ ਵਕਤ ਹੋ ਗਿਆ, ਗੁਰੂ ਸਾਡੀ ਅਰਦਾਸ ਨਹੀਂ ਸੁਣਦਾ। ਤੇ ਫਿਰ ਉੱਥੇ ਇਹ ਗੱਲ ਯਾਦ ਆ ਜਾਂਦੀ ਹੈ, ਮਾਈ ਵਾਂਗੂ ਅਰਦਾਸਾਂ ਤੇ ਬੜੀਆਂ ਕੀਤੀਆਂ ਪਰ ਕਰਨ ਦਾ ਢੰਗ ਹੀ ਨਹੀਂ ਆਇਆ, ਕਰਨ ਦਾ ਤਰੀਕਾ ਹੀ ਨਹੀਂ ਆਇਆ। ਅਸੀਂ ਗੁਰੂ ਸਾਹਿਬ ਨੂੰ ਉਹ ਗੱਲ ਕਹਿ ਹੀ ਨਹੀਂ ਸਕੇ, ਅਸੀਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੂੰ ਇਹ ਦੱਸ ਹੀ ਨਹੀਂ ਸਕੇ ਮਹਾਰਾਜ ਸਾਨੂੰ ਚਾਹੀਦਾ ਕੀ ਹੈ। ਅਸੀਂ ਅਰਦਾਸ ਪਤਾ ਕਿਵੇਂ ਕਰਦੇ ਹਾਂ ਜਾਂ ਕਿਵੇਂ ਕਰਵਾਉਂਦੇ ਹਾਂ। ਅਸੀਂ ਮਹਾਰਾਜ ਸਾਹਿਬ ਨੂੰ ਕਹਿੰਦੇ ਹਾਂ, ਮਹਾਰਾਜ ਜੀ ਕਿਰਪਾ ਕਰਕੇ ਇਹ ਦਾਤ ਮੇਰੀ ਝੋਲੀ ਦੇ ਵਿੱਚ ਪਾਓ।
ਕਹਿਣਾ ਤੇ ਇਹੋ ਹੀ ਹੈ, ਪਰ ਸ਼ਬਦਾਂ ਨੂੰ ਬਦਲ ਕੇ ਕਹਿਣਾ, ਮਹਾਰਾਜ ਇਹ ਦਾਤ ਮੇਰੀ ਝੋਲੀ ਵਿੱਚ ਹੈ ਨਹੀਂ, ਅੱਜ ਮੇਰੀ ਝੋਲੀ ਸੱਖਣੀ ਹੈ, ਖਾਲੀ ਹੈ। ਮਹਾਰਾਜ ਮੇਰੇ ਲੇਖਾਂ ਦੇ ਵਿੱਚ ਪੁੱਤ ਨਹੀਂ ਲਿਖਿਆ ਹੋਇਆ। ਮਹਾਰਾਜ ਜੀ ਦੋ ਧੀਆਂ ਹੋ ਗਈਆਂ ਤੇ ਮੇਰੇ ਇਸ ਲੇਖਾਂ ਦੇ ਵਿੱਚ ਪੁੱਤ ਨਹੀਂ ਲਿਖਿਆ ਹੋਇਆ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਿਓ, ਹੁਣ ਤੀਸਰੀ ਵਾਰ ਮਿਹਰ ਹੋਣ ਲੱਗੀ ਹੈ, ਘਰ ਵਿੱਚ ਕਿਸੇ ਬੱਚੇ ਨੇ ਜਨਮ ਲੈਣਾ ਤੇ ਤੁਸੀਂ ਕਿਰਪਾ ਕਰ ਦਿਓ ਮਹਾਰਾਜ ਸੱਚੇ ਪਾਤਸ਼ਾਹ, ਦੋ ਪੁੱਤਰ ਹੈ। ਤੇ ਮਹਾਰਾਜ ਇਹ ਨਹੀਂ ਕਹਿਣਾ ਮਹਾਰਾਜ ਮੈਨੂੰ ਪੁੱਤਰ ਦਿਓ, ਮੈਨੂੰ ਪੁੱਤਰ ਦੀ ਦਾਤ ਦਿਓ, ਕਹਿਣਾ ਤੇ ਇਹੋ ਹੀ ਹੈ, ਪਰ ਸ਼ਬਦ ਮਾਈ ਵਾਂਗੂ ਬਦਲ ਲੈਣੇ ਆ। ਕਿਹਾ ਤੇ ਮਾਈ ਨੇ ਇਹੋ ਹੀ ਨਾ, ਮੈਨੂੰ ਪੁੱਤਰ ਦੀ ਦਾਤ ਦਿਓ, ਪਰ ਸ਼ਬਦ ਬਦਲ ਲਏ। ਜੇ ਮਹਾਰਾਜ ਸਾਹਿਬ ਨੇ ਆਖਿਆ ਤੇਰੇ ਲੇਖਾਂ 'ਚ ਨਹੀਂ ਲਿਖਿਆ, ਤੇ ਮਹਾਰਾਜ ਸਾਹਿਬ ਨੂੰ ਇਹ ਬੇਨਤੀ ਕਰਨੀ ਆ, ਸਤਿਗੁਰੂ ਦੋ ਧੀਆਂ ਹੋ ਗਈਆਂ ਤੇ ਹੁਣ ਤੁਸੀਂ ਕਿਰਪਾ ਕਰਿਓ ਇਸ ਲੇਖਾਂ ਦੇ ਵਿੱਚ ਇੱਕ ਪੁੱਤਰ ਦੀ ਦਾਤ ਵੀ ਲਿਖ ਦਿਓ। ਮਹਾਰਾਜ ਮਿਹਰ ਕਰੋ, ਮੇਰੇ ਤੇ ਰਹਿਮਤ ਕਰੋ। ਅਸੀਂ ਅਰਜ਼ ਤਾਂ ਕਰਦੇ ਹਾਂ, ਵਾਰ-ਵਾਰ ਕਰਦੇ ਹਾਂ, ਅਰਦਾਸਾਂ ਤਾਂ ਕਰਦੇ ਹਾਂ, ਵਾਰ-ਵਾਰ ਕਰਦੇ ਹਾਂ, ਪਰ ਸਾਡੇ ਸ਼ਬਦਾਂ ਦਾ ਹੇਰ ਫੇਰ ਪੈ ਜਾਂਦਾ, ਸਾਡੇ ਸ਼ਬਦਾਂ ਦਾ ਅਣਬਣ ਰਹਿ ਜਾਂਦੀ ਹੈ। ਹੁਣ ਕਈ ਇਦਾਂ ਦੇ ਸ਼ਬਦ ਹੁੰਦੇ ਆ ਸਟੇਜ ਤੋਂ ਨਹੀਂ ਬੋਲੇ ਜਾ ਸਕਦੇ। ਆਪਾਂ ਸ਼ਬਦ ਉਹੋ ਹੀ ਹੁੰਦਾ, ਬਚਨ ਉਹੋ ਹੀ ਹੁੰਦਾ, ਪਰ ਉਸੇ ਸ਼ਬਦ ਨੂੰ ਜਦੋਂ ਘੁਮਾ ਕੇ ਕਹਿ ਦੇਵਾਂਗੇ ਨਾ, ਤੇ ਉਹਦੇ ਅਰਥ ਤਬਦੀਲ ਹੋ ਜਾਂਦੇ ਆ। ਉਹ ਗੁੱਸੇ 'ਚ ਵੀ ਆ ਜਾਂਦਾ ਤੇ ਉਹ ਜਿਹੜਾ ਹੈ ਪਿਆਰ 'ਚ ਵੀ ਆ ਜਾਂਦਾ ਹੈ। ਉਹ ਸ਼ਬਦ ਜਿਹੜਾ ਹੈ ਗੁੱਸੇ ਦਾ ਵੀ ਬਣ ਜਾਂਦਾ, ਸ਼ਬਦ ਨਹੀਂ ਬਦਲਦੇ ਹੈ। ਉਹ ਸ਼ਬਦ ਜਦੋਂ ਅਸੀਂ ਘੁਮਾ ਫਿਰਾ ਕੇ ਕਹਿ ਦੇਵਾਂਗੇ ਉਹ ਗਾਲ ਵੀ ਬਣ ਜਾਂਦੇ ਆ, ਤੇ ਉਹੋ ਹੀ ਸ਼ਬਦਾਂ ਨੂੰ ਜਦੋਂ ਅਸੀਂ ਪਿਆਰ ਨਾਲ ਕਵਾਂਗੇ ਉਹ ਪਿਆਰ ਨਾਲ ਵੀ ਬਣ ਜਾਂਦੇ ਆ। ਤੇ ਉਹ ਸਾਡੀ ਮਰਜ਼ੀ ਅਸੀਂ ਕਿਵੇਂ ਕਹਿਣੇ ਆ। ਗੁਰੂ ਸਾਹਿਬ ਸੱਚੇ ਪਾਤਸ਼ਾਹ ਨੂੰ ਅਰਦਾਸ ਤੇ ਕਰਨੀ, ਅਸੀਂ ਮੰਗਣਾ ਹੋਰ ਕਿੱਥੋਂ, ਜਾਣਾ ਵੀ ਕਿੱਥੇ ਆ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਗਾੜੀ ਅਰਦਾਸਾਂ ਕਰਨੀਆਂ, ਪਰ ਅਰਦਾਸ ਕਰਨ ਦਾ ਢੰਗ ਇਹ ਰੱਖੀਏ, ਆਪਣੀ ਸਿਆਣਪ ਨਾ ਗੁਰੂ ਦੇ ਅੱਗੇ ਲੈ ਕੇ ਆਈਏ, ਆਪਣਾ ਨਿਮਾਣਾਪਣ ਗੁਰੂ ਦੇ ਅੱਗੇ ਲੈ ਕੇ ਆਈਏ। ਜਦੋਂ ਅਰਦਾਸ ਕਰੀਏ ਆਪਣਾ ਵੱਡਾਪਣ ਨਾ ਗੁਰੂ ਕੋਲੇ ਲੈ ਕੇ ਆਈਏ ਕਿ ਮਹਾਰਾਜ ਮੈਂ ਦੇਗਾਂ ਲੈ ਕੇ ਆਇਆ, ਰੁਮਾਲੇ ਲੈ ਕੇ ਆਇਆ, ਮਾਇਆ ਲੈ ਕੇ ਆਇਆ। ਨਹੀਂ ਨਹੀਂ, ਜੇ ਗੁਰੂ ਤੋਂ ਕੁਝ ਲੈਣਾ, ਗੁਰੂ ਨੂੰ ਹੱਥ ਜੋੜ ਕੇ ਆਖੋ ਮਹਾਰਾਜ ਮੇਰੀ ਝੋਲੀ 'ਚ ਨਾਮ ਦੀ ਦਾਤ ਪਾ ਦੇ, ਮੈਂ ਆਪਣਾ ਮਨ ਲੈ ਕਰਕੇ ਆਇਆ, ਮੈਂ ਆਪਣਾ ਮਨ ਭੇਟਾ ਦਾ ਹਜ਼ੂਰ ਤੇਰੇ ਚਰਨਾਂ ਦੇ ਵਿੱਚ ਲੈ ਕੇ ਆਇਆ। ਗੁਰੂ ਨੂੰ ਇਹ ਨੀ ਕਹਿਣ ਦੀ ਲੋੜ ਨਹੀਂ ਮਾਇਆ ਦਾ ਕਿੱਥੇ ਘਾਟਾ, ਇੱਥੋਂ ਹੀ ਤੇ ਮਾਇਆ ਮੰਗ ਕੇ ਲਗਾਇਆ, ਇੱਥੋਂ ਹੀ ਤੇ ਮਾਇਆ ਲੈ ਕੇ ਗਿਆ ਜੇਬ 'ਚ ਪਵਾ ਕੇ, ਤੇ ਇੱਥੇ ਹੀ ਆ ਕੇ ਵੱਡੇ ਹੋ ਗਏ, ਤੇ ਫਿਰ ਕੋਈ ਵੱਡੀ ਗੱਲ ਨਾ ਨਾ ਬਣੀ। ਜਿਵੇਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨਾ ਕਿਸੇ ਚੱਲਿਆ ਜੰਗ ਦੇ ਉੱਪਰ ਚੜ੍ਹਿਆ, ਰਾਹ ਵਿੱਚ ਗੁਰੂ ਘਰ ਪੈਂਦਾ ਸੀ, ਤੇ ਗੁਰੂ ਘਰ ਉਹ ਜਿਹੜੇ ਗ੍ਰੰਥੀ ਸਿੰਘ ਸੀ ਭਾਵਨਾ ਵਾਲੇ, ਪਿਆਰ ਵਾਲੇ, ਉਹ ਸੇਵਾ ਕਰਦੇ ਪਏ ਸੀ ਬਰਤਨਾਂ ਦੀ।
ਉਹ ਬਰਤਨਾਂ ਦੀ ਸੇਵਾ ਕਰਦੇ ਪਏ ਸੀ ਤੇ ਸ਼ੇਰੇ ਪੰਜਾਬ ਜਦੋਂ ਉਹਨਾਂ ਨੂੰ ਮਿਲਿਆ ਤੇ ਬਾਬਾ ਜੀ ਨੂੰ ਕਹਿੰਦਾ, ਗਿਆਨੀ ਜੀ, ਬਾਬਾ ਜੀ, ਭਾਈ ਸਾਹਿਬ, ਮੇਰੀ ਅਰਦਾਸ ਕਰ ਦਿਓ, ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਮੇਰੀ ਅਰਦਾਸ ਕਰ ਦਿਓ ਵੀ ਜਿਹੜੇ ਕਾਰਜ ਨੂੰ ਚੱਲਿਆ ਫਤਿਹ ਹੋ ਜਾਵੇ। ਤੇ ਉਹ ਕਹਿਣ ਲੱਗੇ, ਜੀ ਜ਼ਰੂਰ ਕਰ ਦਿੰਨੇ ਅਰਦਾਸ। ਉਹਨਾਂ ਅਰਦਾਸ ਕੀਤੀ। ਸ਼ੇਰੇ ਪੰਜਾਬ ਆਪਣੇ ਕਾਰਜ ਨੂੰ ਚੱਲਿਆ ਤੇ ਉਹ ਕਾਰਜ ਫਤਿਹ ਕਰਕੇ ਆ ਗਿਆ। ਜੰਗ ਕਹਿ ਲੋ ਵੀ ਜੰਗ ਫਤਿਹ ਕਰਕੇ ਆ ਗਿਆ ਵਾਪਸ। ਫੇਰ ਜਦੋਂ ਉੱਥੋਂ ਦੀ ਲੰਘਾ ਨਾ, ਹੁਣ ਪਹਿਲਾਂ ਤੇ ਮਨ 'ਚ ਫਿਕਰੀ ਸੀ ਵੀ ਮੈਂ ਚੜ੍ਹ ਕੇ ਚੱਲਾਂ, ਮੈਂ ਆਪਣੇ ਕਾਰਜ ਨੂੰ ਚੱਲਾਂ, ਕਾਰਜ ਸਿੱਧ ਹੋ ਜਾਏ, ਕੰਮ ਪੂਰਾ ਹੋ ਜਾਏ। ਤੇ ਜਦੋਂ ਆਇਆ ਚਿਹਰੇ ਤੇ ਖੁਸ਼ੀ ਸੀ ਕਿਉਂਕਿ ਜਿੱਤ ਆਇਆ, ਕਾਰਜ ਪੂਰਾ ਹੋ ਗਿਆ। ਉਹ ਬਾਬਾ ਜੀ ਗਿਆਨੀ ਜੀ ਫੇਰ ਉੱਥੇ ਬਰਤਨਾਂ 'ਚ ਸੇਵਾ ਕਰਨ ਲਈ ਖਲੋਤੇ ਆ ਤੇ ਹੁਣ ਘੋੜੇ ਤੇ ਚੜਿਆ। ਪਹਿਲਾਂ ਗਲ 'ਚ ਪੱਲਾ ਪਾ ਕੇ ਆਖਿਆ ਸੀ, ਹੁਣ ਘੋੜੇ ਤੇ ਚੜਿਆ ਹੀ ਕਹਿਣ ਲੱਗਾ, ਬਾਬਾ ਜੀ ਗਿਆਨੀ ਜੀ, ਕਾਰਜ ਆਪਣਾ ਫਤਿਹ ਹੋ ਗਿਆ, ਅੱਜ ਮੈਂ ਬੜਾ ਖੁਸ਼ ਹਾਂ, ਦੱਸੋ ਤੁਹਾਨੂੰ ਕੀ ਚਾਹੀਦਾ, ਜੋ ਮੰਗਣਾ ਮੰਗ ਲਓ, ਉਹੀ ਦੇ ਦਿਆਂਗਾ। ਗਿਆਨੀ ਜੀ ਕਹਿਣ ਲੱਗੇ ਵੀ ਜਿਹੜੇ ਰਾਹ ਤੋਂ ਆਇਆ ਉਸੇ ਰਾਹ ਤੇ ਲੰਘ ਜਾ, ਰਾਜਾ ਲੋਕਾਂ ਵਾਸਤੇ ਹੋਏਗਾ, ਮੇਰੇ ਵਾਸਤੇ ਨਹੀਂ। ਸ਼ੇਰੇ ਪੰਜਾਬ ਸਿਆਣਾ ਵੀ ਬੜਾ ਸੀ। ਉਹ ਕਹਿਣ ਲੱਗਾ ਵੀ ਇਦਾਂ ਕਿਉਂ, ਤੁਹਾਨੂੰ ਕੁਝ ਚਾਹੀਦਾ ਨਹੀਂ? ਜੇ ਤੁਸੀਂ ਕੁਝ ਮੰਗੋ ਮੈਂ ਤੁਹਾਨੂੰ ਦੇ ਸਕਦਾ। ਗਿਆਨੀ ਜੀ ਵਜੂਦ ਚ ਆ ਕੇ ਕਹਿਣ ਲੱਗੇ, ਕਹਿੰਦੇ ਰਾਜਨ ਸ਼ੇਰੇ ਪੰਜਾਬ, ਜੇ ਮੈਂ ਤੇਰੇ ਵਾਸਤੇ ਗੁਰੂ ਗ੍ਰੰਥ ਸਾਹਿਬ ਤੋਂ ਜਿੱਤ ਲੈ ਸਕਦਾ, ਤੇਰੇ ਵਾਸਤੇ ਮੈਂ ਤੈਨੂੰ ਜਿੱਤ ਦਵਾ ਸਕਦਾ, ਤੇ ਆਪਣੇ ਵਾਸਤੇ ਨਹੀਂ ਕੁਝ ਮੰਗ ਸਕਦਾ, ਮੈਂ ਤੇਰੇ ਤੋਂ ਕਿਉਂ ਮੰਗਾਂਗਾ ਫਿਰ? ਮੈਂ ਤੇ ਉਸੇ ਤੋਂ ਮੰਗਾਂਗਾ ਨਾ, ਮੈਂ ਤੇਰੇ ਤੋਂ ਕਿਉਂ ਮੰਗਾਂਗਾ? ਅਸੀਂ ਦੁਨੀਆ ਦੀਆਂ ਦਾਤਾਂ ਦੇ ਪਿੱਛੇ ਦਾਤੇ ਨੂੰ ਨਹੀਂ ਛੱਡ ਦੇਣਾ ਹੈ। ਮਹਾਰਾਜ ਕਿਰਪਾ ਕਰਨ, ਜਿੱਥੇ ਅਸੀਂ ਇਹ ਪ੍ਰਕਾਸ਼ ਦਿਹਾੜਾ ਜਿਹੜਾ ਮਨਾ ਰਹੇ ਹਾਂ, ਅਸੀਂ ਗੁਰੂ ਦੀ ਗੱਲ ਨੂੰ ਮੰਨ ਵੀ ਸਕੀਏ। ਇਤਨੀ ਕੁ ਸੇਵਾ ਬਚਨ ਆਪ ਜੀ ਨੇ ਪ੍ਰਵਾਨ ਕਰਨੇ।